ਹਾਂਜੀ ਮਿੱਤਰੋ, ਕੀ ਆ ਸਾਰੇ ਭਰਾਵਾਂ ਦਾ ਘਰ ਪਰਿਵਾਰ ਜੱਟ ਸਾਰੇ ਵੀਰਾਂ ਸੈੱਟ ਨੇ ਕਰ ਦਈਏ ਵਲੌਗ ਦੀ ਸਟਾਰਟਿੰਗ। ਤੇ ਤੜਕ ਤੜਕੀ ਸਟਾਰਟਿੰਗ ਕਰਤੀ ਆ। ਤੜਕੂ ਤੜਕੀ ਆਪਾਂ ਤਾਂ ਗਏ ਸੀ ਖੇਤ, ਇਹ ਮੁੰਡਾ ਆਇਆ ਘਰੋਂ ਤੇ ਕਿੰਨੇ ਛੱਡ ਤੇ ਆ ਗਏ?
ਪੱਚੀ ਤੀਹ ਛੱਡ ਤੇ।
ਪੱਚੀ ਤੀਹ ਪੱਚੀ ਤੀਹ ਛੱਡ ਤੇ ਇਹਨੇ ਆ ਗਏ। ਅਰੇ ਖੇਤ ਸੀ ਤਾਂ ਹੁਣ ਆ ਕੇ ਵੇਖਿਆ ਮੇਲੇ ਲੱਗਾ ਪਿਆ ਇੱਥੇ, ਤੇ ਬਾਅਦ ਚ ਪਤਾ ਲੱਗਾ ਚੁੱਕੂ ਹਿਸਾਬ ਨਾਲ ਛੱਡੇ ਆ ਕੇ।
ਉਹ ਥੱਲੇ।
ਸਾਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਕਿਹੜੇ ਛੱਡਤੇ ਆ ਤੇ ਕਿਹੜੇ ਕਿਹੜੇ ਰਹਿ ਗਏ ਆ। ਹੈ ਘਰੋਂ ਆਇਆ ਸਿੱਧਾ ਉਹਲੇ ਛੱਡੀ ਆਇਆ ਹੈ।
ਹਾਂ, ਉਰਲੇ ਉਰਲੇ ਔਰ ਰਸਤੇ ਵੀ ਚੱਲ ਪਈ ਹੁਣ ਤੇ
ਆਹ ਖੇਤ ਵੱਟਾਂ ਵੁੱਟਾਂ ਬਣਾਈ ਜਾਂਦੇ ਸੀ ਆਪਣੇ ਝੋਨੇ ਵਾਲੇ ਬੰਦਿਆਂ ਨੇ ਆਉਣਾ ਅੱਜ ਤੇ ਪਨੀਰੀ ਪੱਟਣ ਆਉਣਾ ਦੋ ਵਜੇ।
ਪਨੀਰੀ ਪੱਟਣ।
ਅਸੀਂ ਤਾਂ ਬਣਾਈ ਜਾਂਦੇ ਵੱਟਾਂ ਵੁੱਟਾਂ, ਨਾਲੇ ਪੱਠੇ ਲੈ ਕੇ ਆਂਦੇ, ਬਸ ਹੁਣੀ ਆਏ ਆ।
ਤੇ ਇੱਧਰ ਬਾਜੀ ਲਾਤੀ।
ਤੇ ਇੱਧਰ ਇਹਨੇ ਆਉ ਸਾਰੀ ਬਾਜੀ ਲਾਤੀ ਆ। ਬਾਕੀ ਆ ਜਾਲ ਚ ਪਾਈ ਬੈਠਾ ਆ ਕਬੂਤਰ ਆਪਾਂ ਕੱਲ ਛੱਡੇ ਕਾਲੇ ਟੂਸਾਂ ਨੇ, ਕਿਸੇ ਘਰੇ ਜਾ ਵੜਿਆ ਸਾਲਾ ਉੱਥੋਂ ਜਾ ਕੇ ਕਹਿੰਦਾ ਆ ਗਿਆ ਕੂਲਾ।
ਉਹ ਬੋਲਾ ਕਿੱਧਰ ਲੌਂਕੀ ਜਾਂਦਾ ਉਹ ਅੰਦਰ ਕਮਰੇ 'ਚ ਵੀ ਇੱਕ।
ਕਮਰੇ 'ਚ ਵੀ ਆ ਤਾੜੀ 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 ਜਾ ਕੇ
ਹਾਂ, ਤਾੜੀ ਨਹੀਂ, ਇੱਥੇ ਫਿਰਦੇ, ਉਹ ਨਿਕਲ ਗਿਆ ਬਰਾਂਡੇ 'ਚ ਸੀ।
ਨਿਕਲ ਗਿਆ ਤਾਂ
ਆਲਣੇ ਲਾਈਏ ਤੇ ਟੋਕਰੀਆਂ
ਇੱਕ ਆ ਗਈ ਨਵੇਂ ਛੱਡੇ ਪਿਆ ਆ ਤਾਂ ਘੱਟੋ ਘੱਟ ਪੱਚੀ ਦਿਨ ਹੀ ਹੋ ਗਏ ਬੰਦ ਪਈ ਕਬੂਤਰੀ ਨੂੰ, ਬਹੁਤ ਟਾਈਮ ਹੋ ਗਿਆ ਕਬੂਤਰ ਨਾਲ ਬੰਦ ਪਿਆ ਨੂੰ। ਇੱਕ ਆ ਆ ਗਈ ਝਾਲਰ ਵਾਲੀ,
ਕਾਲਸਰਾ ਰੰਗ ਖਰਾ ਹੈ।
ਹਾਂ ਲੰਘ ਗਈ। ਇੱਕ ਆ ਚੱਲੀ, ਇੱਕ ਆ ਚੱਲੀ, ਦੋ ਆ ਚੱਲੇ, ਇੱਕ ਆ ਚੱਲਿਆ। ਵਾਹ ਫਿਰਦੇ ਉੱਚੇ ਕਬੂਤਰ, ਵਾਹ ਫਿਰਦੇ ਆ। ਬਾਕੀ ਕੇਰਾਂ ਦੇ ਚੱਲੇ ਆ ਫੇਰ ਖੇਤ। ਬਾਕੀ ਇਹ ਜਿਵੇਂ ਜਿਵੇਂ ਕਬੂਤਰ ਆਈ ਜਾਣਗੇ ਉਵੇਂ ਤਾੜੀ ਜਾਊ ਉਸ ਹਿਸਾਬ ਨਾਲ ਹਨਾ, ਇਹ
ਹਾਂ, ਉਹ ਜਾਲੀਆਂ 'ਚ
ਉਵੇਂ ਜਾਲੀਆਂ ਤਾੜੀ ਆਉਣੇ ਨੇ ਧੁੱਪੇ। ਤੇ ਹੂਟਰ ਤਾਂ ਮਾਰ ਕੇ ਵਿਖਾ ਦੇ, ਮੂੰਹ ਆ ਸਾਫ ਕਰ
ਹੈ ਨਹੀਂ।
ਬੜੇ ਇੱਕ ਵਾਰੀ ਮਾਰ ਦੇ ਹੂਟਰ ਹੈ।
ਖੜਾ ਕਬੂਤਰ ਤਾਂ ਵੇਲ ਗਏ।
ਹੂਟਰ ਵੱਜਦਾ ਇਹ ਇਹ ਫਿਰ ਬੰਦੇ ਨੇੜੇ ਨੇੜੇ ਘਰਾਂ ਪਤਾ ਲੱਗ ਜਾਂਦਾ ਬੰਦਾ ਆ ਗਿਆ ਕਬੂਤਰ ਲਾਉਣ ਵਾਲਾ। ਆਵੇ ਹੂਟਰ ਵੇ ਕਿੱਡਾ ਤਗੜਾ ਮਾਰਦਾ ਇਹ, ਕਬੂਤਰ ਹੀ ਦੂਰੋਂ ਡਰਾ ਆਂਦਾ ਇਹ। ਜਾਂ ਹੂਟਰ ਹੱਥ ਬਾਈ ਤੇ ਮਾਰਾਂਗੇ ਚੰਗਾ ਜਾਵਾਂਗੇ ਨਾ ਕਾ ਸਰੋਚਾ ਹੋਊਗਾ।
ਹੂੰ ਕਾਲਸਰਾ ਏ ਰੱਬ 'ਚ ਖੜਾ ਸੀ ਉਹਦਾ।
ਕਾ ਉਹ ਜਾਲ ਬੋਲਦੀ ਆਹ ਗੋਲਾ ਫੇਰ ਆ ਗਿਆ ਇਹ।
ਇਹ ਆੜੂ ਆਵੇ
ਇਹ ਰੰਗ ਲਾਉਣਾ ਆਪਦੇ, ਕੋਈ ਗੱਲ ਨਹੀਂ। ਜੇ ਅੰਦਰ ਆ ਗਿਆ ਨਾ ਤਾੜ ਦੇਣ ਚੰਗਾ, ਲਿਪ ਕੇ ਛੱਡਾ।
ਰੰਗ ਲਾਉਣਾ ਇਹਦੇ
ਆ ਗਿਆ, ਆ ਆ ਗਿਆ ਅੱਡੇ ਤੇ, ਇਹਨੇ ਅੰਦਰ ਵੜਨਾ ਏ ਜਿਹੜੀ ਗੱਲ ਆ।
ਵੜ ਲੈਣ ਦੇ। ਵੜ ਗਿਆ।
ਨਹੀਂ ਨਹੀਂ ਆ ਬੈਠਾ ਏ ਅੰਦਰ ਵੜ ਕੇ ਨਾ ਦੇਣਾ ਜਾਈ ਛੁਰ ਲਈ ਵਾਂਗੂ ਤਾੜ ਹੀ ਨਹੀਂ ਅੰਦਰ।
ਹੁਣ ਨਾ ਹੂਟਰ ਮਾਰ ਕੇ ਡਰ ਜੇ। ਆਹ ਦੋ ਆ ਨੀਲੇ, ਉਹ ਖੜੇ ਦੂਜੇ ਕਬੂਤਰ। ਤੇ ਆਪਾਂ ਚੱਲਦੇ ਖੇਤ ਤੇ ਕਬੂਤਰ ਤੁਹਾਨੂੰ ਕੀਰਾਂ ਵਿਖਾ ਦਈਏ, ਇਧਰੋਂ ਵਿਖਾ ਦਈਏ ਹਨਾ, ਇਧਰੋਂ ਕੁਆਲਿਟੀ ਆਊਗੀ। ਚੱਕੋ ਜੀ ਦੇਖ, ਆਹ ਕੱਢਣ ਵਾਲੀ ਆ ਵਿੱਚੋਂ ਯਾਰ, ਇੱਕ ਦੋ ਕੱਢੇ ਆ ਤੇ ਬਾਕੀ ਕੱਢਣ ਵਾਲੀ ਸਾਰੇ। ਇਧਰੋਂ ਵੀ ਆਹ ਕਬੂਤਰਾਂ ਕੱਢਣ ਵਾਲੀਆਂ ਸਾਰੀਆਂ। ਚੱਲ ਚੰਗਾ ਜੀ, ਚੱਲਦੇ ਖੇਤ। ਓਕੇ, ਹੂਟਰ ਤਾਂ ਮਾਰ ਦੇ, ਹੂਟਰ ਮਾਰ ਦੇ ਇੱਕ।
ਚੰਗਾ। ਹਾਂ,
ਓਕੇ। ਲਓ ਜੀ, ਬੱਚੇ ਪਾਏ ਸੀ ਮੁੰਡੇ ਦੇ ਖੁੱਡੇ 'ਚ ਤੇ ਆ ਗੋਲੀ ਖਾਣ ਲੱਗਾ, ਭੂੰਡ ਲੜ ਗਿਆ, ਕਿੱਥੇ ਲੜਿਆ ਇਹ?
ਆਹ ਗੋਲੀ ਆਹ ਕਿੱਦਾਂ ਆ ਗਿਆ।
ਹਾਂ ਵੇ ਨਿਸ਼ਾਨ ਜਾ। ਨਹੀਂ ਹੁਣ ਕੀ ਕਰਨਾ ਭੂੰਡਾਂ ਦਾ?
ਹੁਣ ਭੂੰਡ ਮਾਰਨੇ ਸ਼ੁਰੂ ਕਰ ਦੇਣਾ ਮੈਂ ਬਸ, ਤਿੰਨੇ ਚਾਰੇ ਹੀ ਮਾਰਨੇ ਮੈਂ।
ਬਾ ਹੁਣ ਜਾਂਦਾ ਕੋਠੇ ਤੇ ਕਤਲ ਕਰਨਾ ਉਹਨਾਂ ਦਾ।
ਆ ਕਤਲ ਕਰਨਾ।
ਲਓ ਜੀ ਮਿੱਤਰੋ, ਆ ਗਏ ਕਹਿੰਦੇ ਖੇਤ ਤੇ ਕੱਦੂ ਕਰੀ ਜਾਂਦੇ ਆ। ਬਾ ਬੰਦੇ ਦੋ ਕੁ ਵਜੇ ਆਉਣਗੇ ਪਨੀਰੀ ਪੱਟਣ। ਦੋ ਕਹਿੰਦੇ ਹੁੰਦੇ ਯਾਰ ਸਾਢੇ ਤਿੰਨ ਚਾਰ ਵਜੇ ਆਉਣਗੇ ਅੱਜ ਮੇਰਾ ਪਨੀਰੀ ਪੱਟਣਗੇ ਤੇ ਕੱਲ੍ਹ ਨੂੰ ਲਾ ਦੇਣਗੇ। ਤੇ ਅੱਜ ਆਪਾਂ ਕੱਦੂ ਕਰਕੇ ਰੱਖ ਦਿੰਨੇ ਆ ਦੋਵੇਂ ਕਿਆਰੇ ਤੇ ਪੋਚਾ ਪਾਚਾ ਲਾ ਕੇ ਵਿਹਲੇ ਹੋ ਜਾਂਦੇ ਆ। ਉਹ ਟਰੈਕਟਰ ਕੱਦੂ ਕਰੀ ਜਾਂਦਾ ਆ। ਜਿਹੜੀ ਵੱਟ ਵੁੱਟ ਮਾੜੀ ਮੋਟੀ ਉਹਦਾ ਵੱਟਾ ਤਕੜੀਆਂ ਪਾਈਆਂ ਆਪਾਂ, ਜਿਹੜੀ ਮਾੜੀ ਮੋਟੀ ਹੈਗੀ ਆ ਉੱਥੇ ਆ ਪੋਚਾ ਲਾ ਦਿੰਨੇ ਆ ਤੇ ਬਾਅਦ ਚ ਹੈਗੇ ਵਿਹਲੇ ਆਪਾਂ। ਬਾਅਦ ਚ ਘਰੇ ਚੱਲ ਕੇ ਆਉਣੇ ਆ, ਕਬੂਤਰ ਵੇਖ ਕੇ ਆਉਣੇ ਆ। ਬਾਰਾਂ ਵੱਜ ਗਏ ਆ ਤੇ ਕੋਈ ਹਿਸਾਬ ਨੇ ਅੱਜ ਤਾਂ ਆਪ ਹੀ ਛੱਡਤੇ ਸੀਗੇ ਤੇ ਆਪ ਹੀ ਭਾਈ ਭੂਈ ਜਾਂਦਾ ਤਾੜੀ ਜਾਂਦਾ। ਉਹ ਰਹਿ ਗਿਆ ਪਿੰਡ ਆਪਣਾ, ਉਹ ਟਾਵਰ ਦੀ ਨੇ, ਉਹ ਗੁਰਦੁਆਰਾ ਦੀ ਦਾ ਸਪੈਦੇ ਉਹਲੇ ਮਾੜਾ ਜਿਹਾ। ਇੱਧਰ ਪਾਸੇ ਹੈਗਾ ਢਿਲਵੀਂ ਪਿੰਡ, ਉਹ ਵਾਟਰ ਬਾਕਸ ਢਿਲਵਾਂ ਦਾ। ਬਾਕੀ ਓਕੇ ਆ। ਲਓ ਜੀ ਮਿੱਤਰੋ, ਇੱਕ ਵੱਜਣ ਵਾਲਾ ਤੇ ਕਬੂਤਰ ਕੋਈ ਹਿਸਾਬ ਨੇ ਤਾੜ ਤੇ ਬਸ ਹੁਣੀ ਬੈਠੇ ਆ ਤਿੰਨ ਚਾਰ ਕਬੂਤਰ, ਬਾਕੀ ਪਹਿਲਾਂ ਬਹਿ ਗਏ ਸੀਗੇ। ਪਰ ਉਹ ਵੀਹ ਵੀਹ ਦਿਨ ਹੋ ਗਏ ਬੰਦ ਪਿਆ ਨੂੰ। ਕੋਈ ਗਿਆਰਾਂ ਵਜੇ ਬਹਿ ਗਿਆ, ਕੋਈ ਸਾਢੇ ਦਸ ਬਹਿ ਗਿਆ, ਤਿੰਨ ਚਾਰ ਬਾਰਾਂ ਵਜੇ ਬਹਿ ਗਏ। ਨਵੇਂ ਕਬੂਤਰ ਸੀਗੇ, ਬੰਦਾ ਨਵੇਂ ਨਹੀਂ ਸੀਗੇ ਯਾਰ, ਮਗਰ ਪਿੱਛੇ ਵੀ ਉੱਡਦੇ ਰਹੇ। ਵੀਹ ਦਿਨ ਬੰਦ ਹੋ ਗਏ ਯਾਰ, ਨਵੇਂ ਹੁਣ ਤੱਕ ਸਮਝ ਲਓ।
ਤੇ ਹੁਣ ਆਪਾਂ ਇੱਕ ਜਮਾਂ ਨਵੀਂ ਕਬੂਤਰੀ ਕੱਢਦੇ ਆ, ਬੱਚਿਆਂ ਦਾ ਛੱਡਿਆ ਸੀ ਤੇ ਹੁਣ ਕੱਢਣੀ ਆ ਉਹ ਟੀਰੀ ਕਬੂਤਰੀ ਆ, ਤੇ ਤੁਹਾਨੂੰ ਚੈੱਕ ਕਰਾ ਦਿੰਨੇ ਆ। ਤੇ ਇੱਧਰ ਵੀ ਬਾਕੀ ਤਾੜੇ ਹੋਏ ਕਬੂਤਰ, ਤੇ ਇੱਧਰ ਕਬੂਤਰੀਆਂ ਤਾੜੀਆਂ ਪੰਗਾ। ਤੇ ਆਪਾਂ ਡਰੋਲ ਵੀ ਚੱਕ ਕੇ ਲੈ ਕੇ ਆਉਣੀ ਸੱਚ, ਉਹ ਤੋਂ ਪੁੱਛਦਾ ਫੋਨ ਲਾ ਕੇ ਬਣ ਗਈ ਕਿ ਨਹੀਂ ਬਣ ਗਈ।
ਕੱਲ ਨੂੰ
ਨਹੀਂ ਅੱਜ ਆਵਾਂਗੇ, ਅੱਜ ਚੱਕ ਲਿਆਵਾਂਗੇ। ਆ ਤਿਤਲੀ ਫਿਰਦੀ ਆ ਏ, ਕਿਉਂ ਨਹੀਂ ਫਿਰਦੀ ਏ?
ਇਹ ਉਦੋਂ ਦੀ ਜਦੋਂ ਛੱਡੀ,
ਫਿਰਦੀ ਆ ਉਹਦੀ।
ਜਦੋਂ ਆ ਬਹਿ ਗਈ ਉਦੋਂ ਛੱਡੀ।
ਆਹ ਟਾਈਮ ਹੋ ਗਿਆ। ਆ ਛੱਡਣੀ ਕਬੂਤਰੀ ਜੀ, ਰੰਗ ਵਿਖਾ ਦੇ,
ਹਰੀ ਗੁਲਾਬੀ
ਡੰਡਾ ਬਗਲ ਅਗਾ ਚੈੱਕ ਕਰਾ, ਟੀਰੀ ਆ ਇਹ।
ਟੀਰੀ
ਤੇ
ਮੀਰੀ ਪੀਰੀ ਟੀਰੀ।
ਆ ਫੜ ਦੋ ਮਿੰਟ ਮਾੜਾ ਜਿਹਾ ਕੈਮਰਾ ਫੋਕਸ। ਖੰਭ ਖੁੰਭ ਵੇਖ ਕੇ ਕਿਵੇਂ ਝਾੜ ਝੂੜ ਦੂਰੀ ਪੈਂਦੀ ਉਹਦੀ।
ਪਰੇ ਨੂੰ ਹੋ ਜਾ, ਇੱਕ ਹੀ ਝਾੜ ਆ।
ਆ ਕੰਮ ਛੂਟ ਆਇਆ ਤਾਂ ਥੋੜੀ ਜਿਹਾ ਹੀ ਹੈ, ਇੱਥੇ ਖੜ ਗਿਆ। ਖੜ ਜਾ, ਝਾੜ ਪਊਗੀ ਇਹ ਵੀ ਯਾਰ, ਜੇ ਇੱਕ ਛੱਡਣ ਲੱਗ ਗਏ ਨਾ ਫੇਰ ਨਹੀਂ ਪੈਂਦੀ। ਬਾਦ ਗਏ
ਹੂੰ
ਉਹ ਨਿੱਕੀ ਦੇ ਬਾਦ ਗਏ,
ਹੌਲੀ ਕਰੇ ਭਾਈ, ਕਰੇ ਉੱਡ ਗਈ। ਬਹਿ ਜਾ ਥੱਲੇ, ਬਾਹ ਜਾ, ਬਾਹ ਤੀ।
ਬਾਦ ਹੀ ਆ।
ਓਏ ਇੱਧਰ ਹੋ, ਇੱਧਰ ਹੋ ਜਾ। ਲਓ ਜੀ, ਹੋ ਗਈ।
ਜਾਂ ਭੜਕਾ ਲਾ ਹੁਣ, ਭੜਕਾ ਲਾ, ਇਹਨੇ ਸਿੱਧੀ ਆਉਣਾ ਇਹਨੇ।
ਹੈਂ,
ਗਈ ਜੀ ਨਵੀਂ ਜਮਾਂ ਕਬੂਤਰੀ, ਮੈਂ ਵੀ ਆਉਣਾ ਤਾਂ ਬਾਹ। ਰੰਗ ਬਹੁਤ ਸੋਹਣਾ ਲੱਗਦਾ ਏ। ਆ ਗਈ ਜਮਾ ਸਿਰ ਤੇ ਭੜਕਾਈ ਚੱਲ। ਬਾਲ ਗਏ ਜੀ ਕਬੂਤਰੀ, ਤੇ ਫੇਰ ਆਪਾਂ ਗਾਂਹ ਕੰਟੀਨਿਊ ਕਰਦੇ ਆਂ। ਆ ਚੱਲੀ।
ਮੈਂ ਤਾਂ
ਲਓ ਜੀ ਕੋਈ ਸਾ ਕਬੂਤਰੀ ਬਾਲੀ ਆ, ਤੇ ਆਪਾਂ ਛੱਡੀ ਸੀ ਬਾਰਾਂ ਵੱਜ ਕੇ ਚੁਤਾਲੀ ਮਿੰਟ ਤੇ, ਤੇ ਟਾਈਮ ਹੋ ਗਿਆ ਢਾਈ ਦਾ।
ਆਹ ਫਿਰਦੀ ਆ, ਮਸਤੀ ਜਾਂਦੀ ਆ।
ਬਹੁਤ ਉੱਡ ਗਈ ਆ। ਤੇ ਆਹ ਬੈਠੀ ਕਬੂਤਰੀ ਉਰਲੇ ਪਾਸੇ ਆ ਗਈ, ਆਹ ਬਹਿ ਗਈ, ਪਰ ਇਹ ਘੰਟਾ ਲਾ ਬੈਠਾ ਉਰਲੇ ਪਾਸੇ ਕਬੂਤਰੀ ਆ। ਇੱਕ ਆਪਾਂ ਆਹ ਛੱਡਿਆ ਸੀ ਨਵਾਂ ਅੱਜ, ਲਾਲ ਚੀਨਾ ਕਬੂਤਰ ਜਮਾਂ ਸਿੱਧਾ ਆਇਆ, ਬਹੁਤ ਚੋਰ ਆਇਆ, ਗਲੀਆਂ ਆ ਗਿਆ ਸੀ ਆਹ ਤਾਂ ਯਾਰ, ਗਲੀਆਂ ਪੈ ਗਿਆ ਸੀਗਾ। ਆਹ ਲਾ ਕਬੂਤਰ ਬਹੁਤ ਚੰਗਾ ਉੱਡਿਆ ਵੀ ਯਾਰ। ਤੇ ਇੱਕ ਆਪਾਂ ਛੱਡੇ ਸੀ ਕਾਲੀ ਪੂਛ ਵਾਲਾ, ਉਹ ਆਪਾਂ ਖੁੱਡੇ ਛੱਡਤਾ, ਉਹ ਵੀ ਬਹੁਤ ਉੱਡਿਆ ਕਬੂਤਰ ਯਾਰ। ਉਹ ਪੰਜਾ ਕਿੱਥੇ ਆ?
ਉਹ ਬੈਠਾ, ਉਹ ਸਾਹਮਣੇ ਬੈਠਾ ਉਹ।
ਉਹ ਬੈਠਾ ਸਾਹਮਣੇ। ਪੰਜਾਂ ਸਾਲਾਂ ਬਾਅਦ ਕੱਢਿਆ ਸੀ ਨਵਾਂ ਕਬੂਤਰ। ਪਹਿਲਾਂ ਆਪਣੇ ਕੋਲ ਉੱਡਦਾ ਸੀ, ਦੋ ਤਿੰਨ ਬਾਈਆਂ ਜਿੱਤਿਆ ਹੋਇਆ ਸੀਗਾ, ਤੇ ਬੱਚਿਆਂ ਵਾਸਤੇ ਰੱਖ ਲਈ ਕਿਉਂਕਿ ਬੁੱਢੇ ਸਮਝ ਲਓ ਨਾ। ਪੰਜਾਂ ਸਾਲਾਂ ਬਾਅਦ ਕੱਢਿਆ ਇਹ, ਤਿੰਨ ਚਾਰ ਸਾਲ ਤਾਂ ਆਪਣੇ ਘਰੇ ਉੱਡਿਆ ਤੇ ਪੰਜਾਂ ਸਾਲਾਂ ਬਾਅਦ ਹੁਣ ਕੱਢਿਆ ਇਹ, ਨੌਂ ਦਸ ਸਾਲਾਂ ਦਾ ਹੈ ਕਬੂਤਰ। ਤੇ ਹੁਣ ਬਹਿ ਗਈ ਆ ਕਬੂਤਰੀ, ਇਹ ਵੀ ਤਾੜਦੇ ਆਪਾਂ। ਆਹ ਬੈਠਾ ਤੈਨੂੰ ਵਿਖਾ ਦਿੰਦੇ ਖੱਟੀਆਂ ਅੱਖਾਂ ਦਾ।
ਅਏ ਬੈਠੇ ਬੈਠੇ ਰੰਗ ਲਾਤਾ ਯਾਰ ਕਬੂਤਰ। ਮੈਂ ਕਿਹਾ ਚੱਲ ਛੱਡਾਂਗੇ, ਇਹ ਛੱਡ ਲਿਆ ਵੇਲਾ, ਇੰਨਾ ਬੁੱਢਾ ਕਬੂਤਰ ਛੱਡ ਲਿਆ ਇਹ। ਉੱਡੂ ਫੁੱਲ ਹੀ ਇਹ ਹਜੇ ਵੀ। ਆ ਚੱਲਿਆ ਖੱਟੀਆਂ ਅੱਖਾਂ ਦਾ, ਬਹੁਤ ਚੱਡ ਗਿਆ ਯਾਰ ਇਹ ਅੱਜ ਪਹਿਲੇ ਦਿਨ ਵੇਲਾ ਇੰਨੇ ਟਾਈਮ ਬਾਅਦ ਸਿੱਧਾ ਛਤਰੀ ਤੇ ਆਇਆ, ਕੋਈ ਪਾਸੇ ਨਹੀਂ ਬੈਠਾ ਇੰਨੇ ਸਾਲਾਂ ਬਾਅਦ ਵੇਲਾ। ਮੈਂ ਛਤਰੀ ਕਬੂਤਰ ਭੁੱਲ ਜਾਂਦਾ ਇੰਨੇ ਟਾਈਮ ਤੱਕ। ਬਹਿੰਦੇ ਤਾਂ ਆਹ ਨਹੀਂ ਸਾਲੇ ਜਿਹੜੇ ਸਿਆਲ ਦੇ ਲੱਗੇ ਵੇ ਆ, ਤੇ ਇਹਨੇ ਤਾਂ ਕੀ ਬਹਿਣਾ ਸੀਗਾ, ਪੰਜਾਂ ਸਾਲਾਂ ਬਾਅਦ ਸਿੱਧਾ ਘਰੇ ਆਇਆ ਇਹ, ਹਨਾ ਕੋਈ ਸਾਹਿਬ। ਤੇ ਹੁਣ ਮੈਂ ਤਾੜਦਾ ਤੇ ਆ ਮਾੜਾ ਫੋਕਸ ਕਰ ਕੈਮਰੇ ਦਾ।
ਚਪੜੀ ਵੀ ਤੋੜਤੀ,
ਤੇ ਆਪਣੀ ਊਂ ਨਿਕਲੀ ਆ,
ਟੁੱਟ ਗਈ। ਹੁਣ ਇਹ ਜੁੜੂ ਕਿਵੇਂ?
ਇਹ ਜੋੜ ਲਾਂਗੇ ਕੋਈ ਨਾ। ਆਹ ਫੜ ਤੂੰ ਕੈਮਰੇ ਫੋਕਸ ਕਰ, ਉਂਗਲਾਂ ਕਰ ਲਈ ਇੱਥੇ ਕੈਮਰੇ ਤੇ। ਤਾੜ ਦੇ ਆਪਾਂ।
ਵੜ ਗਈ।
ਚੱਕੋ ਜੀ, ਆਇਆ ਕਾਲੇ ਕੋਲ ਲਿਆ ਕੇ।
ਉਹ ਵੀ ਲਾ ਦੇ।
ਮੈਂ ਗਲਤੀ ਹੋਈ ਹੱਥ ਦੇ
ਕੁਛ ਨਹੀਂ ਗਈ। ਆ ਬੈਠੀ,
ਕਿੱਥੇ ਆ ਤੇ ਕਿੱਥੇ ਆ? ਆ ਬੈਠੀ ਕਿੱਥੇ ਆ?
ਆ ਬੈਠੀ, ਆ ਵੇ,
ਵਗਾ ਕਿੱਥੇ ਆ? ਹਾਂ
ਆ ਬੈਠੀ,
ਲਿਆਉਣਾ ਫੜ ਕੇ ਮੈਂ। ਬਹੁਤ ਵੱਡੀ ਹੈ ਨਾ ਯਾਰ ਇਹ।
ਆ ਰਹੀ। ਧੌਣ ਚ ਕੜਾਕਾ ਕੱਢ ਦੇ।
ਹੈਂ
ਹੂੰ
ਬਹੁਤ ਸੋਹਣਾ ਵੱਡੀ ਯਾਰ, ਕਬੂਤਰ ਹੀ ਫੜ ਲਗੇ। ਆ ਬੈਠਾ ਮਗਰ ਵੀ ਫੜ ਲਿਆ। ਲਓ ਜੀ, ਛੱਡਤੀ ਆਪਾਂ ਖੁੱਡੇ ਚ। ਖੁੱਡੇ ਜਾ ਕੇ ਨੇ ਟਰੋਲੀ ਚ ਭਰਿਆੜਾ। ਇੱਕ ਆਪਣੀ ਟਰੋਲੀ ਕੱਲ੍ਹ ਨੂੰ ਆ ਜਾਣੀ ਆ, ਨਵੀਂ ਲੈ ਕੇ ਆਉਣੀ ਆ ਆਪਾਂ ਟਰੋਲੀ ਕੱਲ੍ਹ ਹੀ। ਕੱਲ੍ਹ ਲੈ ਕੇ ਆਉਣੀ ਆ ਹਨਾ, ਕੱਲ੍ਹ ਨੂੰ ਲਿਆਵਾਂਗੇ ਇੱਕ। ਇੱਕ ਇੱਕ ਅੱਧਾ ਪਿੰਜਰਾ ਵੀ ਆਉਣ ਲਾ ਦੇ ਯਾਰ।
ਚੱਲ ਗਏ। ਤੂੰ ਨੀ ਲਾਇਆ।
ਮੈਂ ਵੀਡੀਓ ਬਣਾ ਲਾਂ, ਤੇਰੀ ਵੀਡੀਓ ਨਹੀਂ ਬਣਾਉਣੀ,
ਭੌਂਕਣਿਆ ਭੌਂਕਣਾ।
ਹੂਟਰ ਨਹੀਂ ਮਾਰਨਾ, ਦੁਪਹਿਰ ਆ ਜਾਂਦੇ।
ਅੱਗੇ ਹੂਟਰ ਲਾ ਤਾਂ ਆਂਦੇ ਤੇ ਡਲਿਆ।
ਹਾਂ ਲਓ ਜੀ ਮਿੱਤਰੋ, ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਆਪਾਂ, ਬਦਾਮ ਬਦੂਮ ਦੇ ਦੇ ਸੀ ਤੇ ਖਾਈ ਜਾਂਦੇ, ਤੇ ਕਬੂਤਰਾਂ ਨੇ ਖਾ ਲਿਆ ਤੇ ਅੱਧੇ ਖਾਈ ਜਾਂਦੇ ਜੇ।
ਤੇ ਕੋਈ ਸਾਹਿਬ ਫਿਰਦੇ ਤੇ ਹੁਣ ਜਾ ਕੇ ਆਉਣੇ ਅਸੀਂ ਖੇਤ। ਖੇਤ ਚੱਲੀ ਜਾਂਦੀਆਂ ਮੋਟਰਾਂ ਤਿੰਨ, ਨਾਲੇ ਬੰਦੇ ਵੇਖ ਕੇ ਆਉਣੇ ਆਏ ਕਿ ਨੇ ਪਨੀਰੀ ਵਾਲੇ। ਤੇ ਚੱਲ ਗਏ, ਆ ਗਏ, ਆ ਗਏ ਹੋਣੇ ਪਨੀਰੀ ਵਾਲੇ ਹੈ?
ਚੱਲਦੇ ਆ। ਆ ਇੱਕ ਅੱਧੀ ਪਾ ਦੇ ਵਿੱਚ ਓਏ, ਉਹ ਪਾ ਦੇ ਉਹ।
ਨਹੀਂ ਰਹਿਣ ਦੇ, ਬਾਅਦ ਚ ਸਹੀ, ਕੋਈ ਨਹੀਂ।
ਓਏ ਆ ਆਤਰ ਆਉਣਗੇ।
ਤੇ ਕੀ ਨਹੀਂ ਬੰਦੇ ਆ ਗਏ ਹੋਣੇ ਆ, ਚੱਲ ਜਾ ਕੇ ਵੇਖਦੇ ਆਪਾਂ।
ਆਈ ਖੇਤ ਚੱਲੇ ਆ ਗਏ ਹੋਣਗੇ।
ਲਓ ਜੀ ਆ ਗਏ ਖੇਤ, ਖੜਾ ਵੇਖੀ।
ਆਹ ਸੰਦਲਾਂ ਹੀ ਕਿਉਂ ਬਣਾਈਆਂ?
ਇਹ ਤੈਨੂੰ ਨਹੀਂ ਪਤਾ ਇੱਧਰ ਨੂੰ ਪਾਣੀ ਛੱਡਣ ਵਾਸਤੇ ਹੈ। ਤੇ ਦੱਸ ਦਿਨ ਕਦ ਬਣਾਈ ਆ ਵੀ ਕੈਮਰਾ ਕੈਮਰਾਮੈਨ ਕਰ ਤੂੰ। ਆਹ ਭਰ ਗਿਆ ਕੈਰਾ, ਇੱਕ ਤੇ ਕਰ ਲਾ।
ਹਾਂ
ਖੇਤ ਦਾ ਕੰਮ ਹੀ ਕਰਦੀ ਨਾ, ਮਿਹਨਤ ਹੀ ਕਰਦੇ।
ਹਾਂ ਲਓ ਜੀ, ਉਹ ਲੈ ਗਿਆ ਕਈ ਫੜ ਕੇ, ਪਤਾ ਨੀ ਕਿੱਧਰ ਤੁਰਿਆ ਜਾਂਦਾ।
ਇੱਕ ਤੇ ਕਰ ਲਾ ਵੀਡੀਓ। ਓਏ
ਆ ਕਿਰਾਇਆ ਪਾਇਆ ਪਿਆ
ਆਇਆ ਕਾ
ਆਵੇ ਬਣੀ ਜਾਂਦੀ ਆ। ਲਓ ਜੀ, ਉਹ ਕਰਨ ਲੱਗਾ ਵੱਟਾਂ ਸੱਟਾਂ ਪੋਚਣ, ਨੱਕਾ ਬੰਦ ਕਰੀ ਜਾਂਦਾ। ਪਨੀਰੀ ਵਾਲੇ ਹਜੇ ਆਏ ਨਹੀਂ।
ਆਏ ਨਹੀਂ ਨਾ ਓਏ,
ਆਹ ਲੋਕਾਂ ਦੇ ਝੋਨੇ ਲੱਗੀ ਜਾਂਦੇ, ਸਾਡਾ ਉਹ ਰਫੱਡ ਹੋਇਆ ਪਿਆ, ਭਰੀ ਜਾਂਦਾ।
ਕੱਲ ਨੂੰ ਆਉਣਗੇ ਨਾ।
ਆਹ ਭਰਿਆ ਗਿਆ। ਹਾਂ
ਲਓ ਜੀ ਆ ਗਏ ਘਰੇ ਤੇ ਹੋ ਗਏ ਸ਼ਾਮ ਦਾ ਟਾਈਮ, ਬਦਾਮ ਬਦੂਮ ਭਿਉਂਤੇ ਆ।
ਬਾਬੇ ਬੋਲੀ ਜਾਂਦੇ ਆ, ਬਾ ਹੁਣ ਐਂਡ ਹੀ ਆ ਬਲੌਗ ਦਾ।
ਹਾਂ ਬਾਈ ਕੱਲ ਨੂੰ ਝੋਨਾ ਝਾਨਾ ਲਾਵਾਂਗੇ। ਕੱਲ ਆਉਣਗੇ ਨਾ ਬੰਦੇ?
ਹਾਂ ਆਉਣਗੇ ਬਾ ਐਂਡ ਹੀ ਆ ਹੁਣ ਤਾਂ।
ਆਏ ਤਾਂ ਆਏ ਨਹੀਂ ਯਾਰ, ਹਨਾ?
ਹੂੰ
ਹੋਰ ਕੁਝ ਕਹਿਣਾ ਚਾਹੋ ਤੁਸੀਂ?
ਬਾ ਹੁਣ ਤਾਂ ਨੀ ਕੋਈ ਕਹਿਣਾ ਚਾਹੁੰਦੇ, ਬਾਬਾ ਬੋਲੀ ਜਾਂਦਾ, ਸੁਣੀ ਜਾਂਦੇ ਪਾਠ।
ਹੋਰ ਨਹੀਂ ਕੁਝ ਕਹਿਣਾ ਚਾਹੁੰਦੇ ਨਾ? ਕੱਲ ਨੂੰ ਆਪਾਂ ਟਰੋਲੀ ਵੀ ਲੈ ਕੇ ਆਉਣੀ ਆ,
ਕੱਲ ਨੂੰ ਲੈ ਆਵਾਂਗੇ, ਬਾਰਾਂ ਇੱਕ ਵਜੇ ਵੜੂੰਗੇ।
ਹਨਾ?
ਹਾਂ
ਸਾਢੇ ਪੰਜ ਹਜ਼ਾਰ ਦੀ ਬਣਵਾਈ ਆਪਾਂ ਮਿੱਤਰੋ ਉਹ ਟਰੋਲੀ, ਤੇ ਤੁਹਾਨੂੰ ਵਿਖਾਵਾਂਗੇ ਕਿਹੜੀ ਆ। ਉਹ ਤਾਂ ਐ ਮਹਿੰਗੀ ਆ ਨਾ, ਚਲੋ ਕੋਈ ਨਹੀਂ।
ਭਲਾ ਦੇ ਇੰਦੇ ਹੀ ਲਵਾ ਦਿੰਦੇ ਰੱਖਣੇ ਵਾਲੇ ਬਣ ਜਾਣੇ।
ਇੱਕ ਆਪਾਂ ਇੱਕ ਆਪਾਂ ਬਣਾਵਾਂਗੇ ਛੇਆਂ ਰੱਖਣੇ ਵਾਲੀ ਜਾਂ ਅੱਠਾਂ ਵਾਲੀ। ਇਹ ਹੈਗੀ ਤਿੰਨਾਂ ਵਾਲੀ ਜਿਹੜੀ ਆਪਾਂ ਬਣਵਾਈ ਆ।
ਆ ਵੇ ਹਾਂ ਜੁੱਟ ਗਿਆ, ਇਹ ਬੜਕਦਾ ਹੈ। ਓਏ
ਹਾਂ ਇਹ ਆਪਾਂ ਬਣਵਾਈ ਹੈਗੀ ਆ ਤਿੰਨਾਂ ਰੱਖਣੇ ਵਾਲੀ, ਆਪਾਂ ਹੁਣ ਬਣਵਾਵਾਂਗੇ ਛੇਆਂ ਜਾਂ ਅੱਠਾਂ ਰੱਖਣੇ ਵਾਲੀ। ਤੇ ਇਹ ਪਰਜੀਤ ਤੋਂ ਬਣਾਈ ਹੈ ਕੰਮਿਆਂ ਵਾਲੇ ਤੋਂ, ਸਾਢੇ ਪੰਜ ਹਜ਼ਾਰ ਦੀ ਕਹਿੰਦਾ ਉਹ। ਤੇ ਵੇਹਣੇ ਚ ਕੱਲ੍ਹ ਨੂੰ ਚੱਕ ਕੇ ਲਿਆਵਾਂਗੇ ਆਪਾਂ ਤੇ ਵਿਖਾਵਾਂਗੇ ਤੁਹਾਨੂੰ ਕਿਵੇਂ ਆ ਉਹ ਟਰੋਲੀ। ਇੱਕ ਆਹ ਉੱਡ ਕੇ, ਦੋਵੇਂ ਉੱਡ ਕੇ ਆਏ ਆ ਨਾ ਇਹ।
ਹੂੰ
ਤੇ ਟੈਟੂ ਏ ਇਹਦਾ ਨੀ ਲੈਂਦਾ ਟੈਟੂ ਹੈ? ਕਿੰਨੇ ਹੋਇਆ ਸੀਗਾ?
ਇਹ ਸੌ।
ਸੌ ਦਾ ਮੇਲੇ ਚੋਂ। ਤੇ ਪੀੜ ਨਹੀਂ ਹੋਈ ਏ?
ਨਾ।
ਸੂਈ ਖੋਬਦੀ ਸੀਗੀ?
ਨਾ, ਕੀੜੀਆਂ ਲੜਦੀਆਂ।
ਕੀੜੀਆਂ ਲੜਦੀਆਂ ਸੀ। ਗਾਣਾ ਗਾ ਦੇ ਕੋਈ, ਗਾਣਾ ਗਾ ਦੇ।
ਗਾਣਾ ਨਹੀਂ ਆਉਂਦਾ ਕੋਈ ਵੀ।
ਹੈਂ? ਚਲੋ ਮਿੱਤਰੋ, ਕਰ ਦਈਏ ਵਲੌਗ the and. ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸ ਦਿਆ ਕਰੋ।
ਆਏ ਬਦਾਮ ਓਏ।
ਚੁਗੇ ਬਦਾਮ ਖਾਈ ਜਿਹੜੇ ਟੁੱਕੇ ਸੀਗੇ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਵੀਡੀਓ ਕਿਵੇਂ ਲੱਗਦੀ ਆ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ ਜੀ।
ਨਾ।